ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ ਦੇਖ ਸਤਿ ਸ਼੍ਰੀ ਅਕਾਲ ਬੁਲਾਉਣਾ ਸਾਰਿਆਂ ਨੂੰ।
ਤੇ ਲਓ ਜੀ, ਸ਼ਾਮ ਦਾ ਟਾਈਮ ਡੀਜਿਆਂ ਦਾ ਤੇ ਜਾਗੋ ਦਾ ਤੇ ਬਟਨੇ ਦਾ, ਬਟਨੇ ਦਾ ਵੀ ਹੈ ਨਾ ਜੀ।
ਹਾਂ,
ਤੇ ਹੁਣ ਆਇਆ ਉਧਰ ਨਾਨਕਾ ਮੇਲ ਤੇ ਇੱਧਰ ਸਾਰੇ ਤਿਆਰ ਹੋ ਕੇ ਤੇ ਤੁਹਾਨੂੰ ਦਿਖਾਉਂਦਾ ਮੈਂ। ਕਿੰਮੀ ਵੀ ਤਿਆਰ, ਸਾਡਾ ਬੰਦਾ ਮੇਨ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਚਾਚਾ ਜੀ,
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਪਿਆਰ ਭਰੀ।
ਇੱਧਰ ਜਸ਼ਨ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਉੱਧਰ ਸਾਡਾ ਬੰਦਾ, ਇੱਧਰ ਮੱਲੀ ਜੱਟ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਭਾਈ, ਅੱਜ ਆ ਜਾਗੋ ਵਾਲਾ ਦਿਨ, ਸਾਰਿਆਂ ਨੇ ਕੱਢ ਲਈ ਭਾਈ ਟੌਰ।
ਹਾਂ ਹਾਂਜੀ।
ਟੌਰ ਕੱਢਣੀ ਵੀ ਜ਼ਰੂਰੀ ਹੈ।
ਹਾਂਜੀ ਹਾਂਜੀ।
ਘਰ ਦਾ ਵਿਆਹ, ਸਾਡੇ ਭਾਈ ਭਤੀਜੇ ਦਾ ਵਿਆਹ, ਮਹਿਕ ਦੇ ਭਾਈ ਦਾ ਵਿਆਹ।
ਹਾਂਜੀ। ਹਾਂਜੀ।
ਸੋ ਚਲੋ ਭਾਈ, ਖੁਸ਼ੀਆਂ ਦੇ ਦਿਨ ਆ, ਸਾਰੀਆਂ ਖੁਸ਼ੀਆਂ ਨੂੰ ਸਾਂਭ ਕੇ ਰੱਖੋ।
ਹਾਂਜੀ।
ਦੇਖੋ, ਇੱਕ ਮਿਸਾਲ ਆ ਸਾਡੇ ਪਰਿਵਾਰਾਂ ਦੀ, ਸਾਰੇ ਇੱਕ ਦੂਏ ਦੇ ਦੁੱਖ ਸੁੱਖ 'ਚ ਸਾਂਝੀ ਹੁੰਦੇ ਆ।
ਹਾਂਜੀ।
ਤੁਸੀਂ ਵਿੱਚ ਸਾਰਿਆਂ ਦੇ ਬਲੌਗ 'ਚ ਦੇਖਿਆ, ਮਹਿਕ ਪ੍ਰਿਤਪਾਲ ਬਾਈ ਚੰਡੀਗੜ੍ਹ ਤੇ ਆਇਆ ਵਾ, ਵੀ ਸਾਰਾ ਘਰ ਤੇ ਸਮਾਨ ਢੋਇਆ।
ਹਾਂਜੀ ਹਾਂਜੀ। ਮੈਂ ਹਾਂਜੀ।
ਸੋ ਸਾਨੂੰ ਖੁਸ਼ੀ ਹੋਈ ਇੰਨੀ ਹੈ।
ਹਾਂਜੀ।
ਚਲੋ ਜਿਹੜਾ ਇਹ ਦਿਨ ਆ, ਇੱਕ ਦਿਨ ਅੱਗੇ ਪਿਆ ਵੀ ਕੱਲ ਮੀਂਹ ਪਿਆ ਏ, ਚਲੋ ਭਾਈ ਪਰਮਾਤਮਾ ਦੀ ਮਰਜ਼ੀ ਹੈ।
ਆਈ ਹਾਂਜੀ।
ਸੋ ਬਾਕੀ ਸਾਰੇ ਭਾਈ ਐਕਟਰ ਤਿਆਰ ਬਰ ਤਿਆਰ।
ਹੂੰ।
ਆਹ ਐਕਟਰ ਦੀ ਟੌਰ ਦੇਖੋ, ਇਹ ਥੋੜਾ ਜਿਹਾ ਹੁਣ ਵਾਲ ਕੱਢ ਲਏ ਨੇ ਬਾਹਰ, ਕੱਦੀ ਜੱਦੋ ਜਹਿਦ ਹੋ ਲਈ ਇਹਦੀ ਹੈਂ।
ਤਿਆਰ ਹਾਂ।
ਉਧਰ ਹਾਲੇ ਉਧਰ ਐਕਟਰ ਤਿਆਰ ਹੋ ਰਿਹਾ ਇੱਕ ਹੈ।
ਕੱਦਾ ਤਿਆਰ ਹੋਣਾ ਹਾਲੇ। ਤੇ ਮੌਸਮ ਸਾਡਾ ਬਾਈ ਹੁਣ ਇੱਕ ਨੰਬਰ,
ਹਾਂ ਹਾਂ, ਮੌਸਮ ਇੱਕ ਨੰਬਰ।
ਮੌਸਮ ਇੱਕ ਨੰਬਰ ਹੋਇਆ, ਥੋੜੀ ਹਵਾ ਚੱਲਦੀ ਆ, ਪਰ ਠੰਡ ਚਾਹੀਦੀ ਵੀ ਹੈ, ਤਾਂ ਹੀ ਜੈਕਟਾਂ ਪਾਉਂਗੇ।
ਹਾਂ ਹਾਂ ਹਾਂ, ਸਹੀ ਗੱਲ ਹੈ।
ਤੇ ਚਲੋ ਹੁਣ ਦਿਖਾਉਂਦੇ ਜਾ ਕੇ ਤੁਹਾਨੂੰ ਉੱਧਰ। ਲਓ ਬਾਈ, ਟੈਂਟ 'ਚ ਪਹੁੰਚ ਗਏ।
ਬੱਲਾ ਚੌਦਾਂ ਨਹੀਂ ਵਧੀਆ
ਡੈਕੋਰੇਸ਼ਨ ਚੈੱਕ ਕਰੋ ਬਾਈ, ਡੈਕੋਰੇਸ਼ਨ ਐਨ ਵੱਟ ਕੱਢੇ ਵੇ।
ਆਏ ਆਏ ਦੇਖ ਕੇ ਇਹਦਾ ਇਹ ਇਹ ਤੂੰ ਪਹਿਲਾਂ ਗੱਲ ਮਤਲਬ ਐਚ ਤੋਂ ਆਉਣ ਖੜੀ ਤੇਜ਼ ਮੇਰੇ ਤੇਜ਼
ਕੱਲ੍ਹ ਵਾਲਾ ਦ੍ਰਿਸ਼ ਦੇਖੋ ਤੇ ਬਾਈ ਹੁਣ ਵਾਲਾ ਦੇਖੋ,
ਬਾਰਾਂ ਦੋ ਦੋ ਦੋ
ਐਨ ਗੱਲ ਬਣਾ ਤੀ।
ਆਹ ਲੈਟ ਸਾਫ ਕਰ ਦੀ।
ਬੋਲੇ ਬੱਲੇ।
ਇਹ ਆਪਣਾ ਤਾਂ ਬਹੁਤਾ ਮੋੜੀ ਉੱਪਰ ਦਾ। ਸਹਿਜ, ਉਹ ਸਹਿਜ
ਲੋ ਜੀ, ਉੱਧਰ ਤੋਂ ਬਾਅਦ ਸਿੱਧਾ ਘਰ ਆਇਆ ਮੈਂ। ਮੈਂ ਦੇਖਿਆ ਆਪਣੇ ਘਰ ਦੇ ਵੀ ਤਿਆਰ ਹੋ ਗਏ ਸਾਰੇ। ਉਹ ਬੱਲੇ, ਪੰਮੂ ਇੱਧਰ ਆ ਗਿਆ। ਬੱਲੇ ਬੱਲੇ, ਸਾਰੇ ਤਿਆਰ ਹੋ ਗਏ ਇੱਧਰ।
ਹੈਂ
ਸਤਿ ਸ੍ਰੀ ਅਕਾਲ। ਪਰੀ ਦੀ ਟੌਰ, ਇੱਧਰ ਨੂਰ, ਇੱਧਰ ਪੰਮੂ, ਇੱਧਰ ਜਸ਼ਨ ਸਾਡੀ। ਇੱਧਰ ਸਾਰੇ ਤਿਆਰ ਆ, ਚਲੀਏ ਲੈ ਕੇ ਤੋਰੋ ਇਹਨਾਂ ਨੇ ਤਾਂ ਐ ਨਿਕਲਣਾ ਨਹੀਂ।
ਹੈਂ ਉਹ ਮੈਂ ਤਾਂ ਆਪ ਕਹਿੰਦਾ ਵੀ ਅੰਦਰ ਤਾਂ ਨਿਕਲ ਜਵੇ।
ਮੈਂ ਉੱਧਰ ਜਾ ਕੇ ਗੇੜਾ ਵੀ ਮਾਰਿਆ, ਮੈਂ ਕਿਹਾ ਚਾਚਾ ਲੈ ਕੇ ਆਉਂਗਾ ਸਾਰਿਆਂ ਨੂੰ।
ਕਿੱਥੇ ਮੈਂ ਕੱਦਾ ਖੜਾ ਬੀਬੀਆਂ ਨੂੰ ਤਿਆਰ ਕਰਨ, ਮਾਂ ਹੋ ਜਵੇ ਤਾਂ ਵੀ ਨਿਕਲੋ।
ਹੈਂ। ਹੂੰ।
ਚਲ ਕੋਈ ਨਹੀਂ ਯਾਰ, ਵਿਆਹ ਘਰ ਦਾ ਚੱਲੀ ਜਾਣਾ।
ਹਾਂਜੀ ਹਾਂਜੀ, ਚਲੋ ਬਈ ਆ ਜਾਓ।
ਨਾ ਆਉਣਾ ਕਿੱਥੇ ਹਾਲੇ ਦੇਖੇ
ਨਾ ਪਰੀ ਦੀ ਟੌਰ ਤਾਂ ਖਤਮ ਆ।
ਹੈਂ। ਨਾ
ਪਰੀ ਦੇਖੋ ਵੀ ਸਾਡੀ ਹੱਸ ਕੇ, ਨੂਰ ਵੀ ਸਾਡੀ ਹੱਸ ਕੇ।
ਹੈਂ
ਚਲਿਏ ਬਾਈ।
ਨਾ ਬਾਈ, ਟੌਰ ਸਾਰੇ ਐਕਟਰਾਂ ਦੀ ਹੈ।
ਹਮ ਸਾਰੇ ਇੱਕ ਤੇ ਇੱਕ।
ਦੇਖਦਾ ਹੈ, ਸਾਰੇ ਕਿਤੇ ਇੱਕ ਐਕਟਰ ਹੈ।
ਹੂੰ।
ਹੈਂ, ਦੇਖਦਾ ਓਏ
ਆਹ ਸਾਡਾ ਸਾਰਾ ਹੀਰੋ ਹੁੰਦਾ। ਚਲੋ ਬਈ ਆ ਜਾਓ ਫਿਰ।
ਲੋ ਭਾਈ, ਅਸਲੀ ਐਕਟਰ
ਹੂੰ।
ਵਿਆਹ ਮਾਲ ਮਿਸ।
ਹਾਂਜੀ
ਕੋਈ ਨਹੀਂ ਆਊਗਾ, ਚੱਲੀ ਜਾਣਾ।
ਇਹ ਖਾਲੀ ਹੋਏ ਇਹਦੇ ਇਹਦੇ ਚ ਪਤਾ ਨਹੀਂ ਖਾਲੀ ਹੋਵਾ।
ਚਲੋ ਬਾਈ, ਲੱਗੇ ਵੇ ਸਾਰੇ ਤਿਆਰ। ਇੰਨਾ ਕੁ ਤਾਂ ਟਾਈਮ ਲੱਗਦਾ ਹੁੰਦਾ ਵਿਆਹ ਦੇ ਵਿੱਚ।
ਹਾਂਜੀ, ਤਾਂ ਵੀ ਹਾਂ
ਪਹਿਲਾਂ ਦੇਖ, ਹੁਣ ਮੇਰੇ ਘਰ ਤਿਆਰ ਕਰਿਆ ਤਾਂ ਉੱਧਰ ਗਿਆ ਰਿਹਾ ਤੂੰ, ਇਹ ਹੁਣ ਆਹ ਚੀਜ਼ ਇੱਧਰ ਆਈ ਦੀ ਆ।
ਮੈਂ ਉਧਰ ਸਮਾਰਟ ਹੋ ਗਿਆ ਉਧਰ ਵੀ ਮੈਂ ਹਲੇ।
ਸਾਰੀਆਂ ਇਹਨਾਂ ਨੇ ਭਾਈ, ਸਾਰੀਆਂ ਭੈਣਾਂ ਨੇ ਭਾਈ ਇਹਨਾਂ ਨੂੰ ਤਿਆਰ ਹੋ ਕੇ ਜਾਣਾ ਹੈ, ਠੀਕ ਨੀ?
ਹੂੰ
ਇੰਨਾ ਕੁ ਤਾਂ ਫਰਕ ਪੈਂਦਾ ਹੀ ਹੈ।
ਟਾਈਮ ਕਿੰਨਾ ਹੋ ਗਿਆ ਜੀ?
ਟਾਈਮ ਹੁਣ ਤੂੰ ਦੱਸ ਸਕਦਾ, ਮੈਂ ਤਾਂ ਘੜੀ ਪਰ ਹੱਥ ਰੱਖਿਆ ਬਾਈ।
ਛੇ ਪਚਵੰਜਾ, ਸੱਤ ਵੱਜ ਚੱਲੇ।
ਛੇ ਵਜੇ ਮੈਂ ਤਾਂ ਯਾਰ ਹੁਣ ਮੈਂ ਕੱਲ੍ਹ ਨੂੰ ਹੋਣੀ ਆ, ਮੇਰੇ ਵਾਲੀ ਪੌਣੇ ਨੌ ਵਜੇ ਆਉਂਦੀ ਹੈ, ਸਾਈਕਲ ਥੋੜਾ ਜਿਹਾ ਲਾਉਣਾ। ਮੈਂ ਇੱਕ ਟੌਰ ਦੀ ਤਰ੍ਹਾਂ ਦੀ ਲੈ ਨਾ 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 ਠੀਕ ਹੈ।
ਹੂੰ ਮੇਰੇ ਪਤਾ ਨਹੀਂ ਆ ਹਾਰਟ ਬੀਟ ਆਈ ਵੀ
ਨਹੀਂ ਲੈ ਬਈ ਜਸ਼ਨ ਦੀ ਟੌਰ ਆ, ਦੱਸਿਓ ਕਮੈਂਟ ਕਰਕੇ।
ਪੂਰੀ ਬਾਈ, ਪੂਰੀ ਪੂਰੀ ਐਨ।
ਹੈਂ ਹੈਂ
ਹਾਂਜੀ।
ਹਾਂ,
ਅੱਛਾ।
ਉਹ ਮਰੇ ਫਰੀ ਜਾਂਦੀ ਆ ਕੋਈ ਮੱਲਾ ਦੀ ਬਾਈ, ਵਿਆਹ ਦਾ ਚਾਅ ਇੰਨਾ ਹੀ ਹੈ।
ਫੋਟੋ ਤਾਂ ਹਾਂ
ਕਦੇ ਉੱਧਰਲੇ ਕਮਰੇ, ਕਦੇ ਇੱਧਰਲੇ ਕਮਰੇ, ਕੋਈ ਕਮਰਾ ਰਹਿ ਤਾਂ ਨਹੀਂ ਗਿਆ।
ਹਾਂ, ਫੋਟੋ ਖਿੱਚੀ ਇਹਨਾਂ ਦੀਆਂ।
ਫੋਟੋ ਬਾਈ ਖਿੱਚਦੇ ਨਾਲ।
ਲੈ ਲੈ ਫੋਟੋ ਖਿੱਚੀ ਇਹਨਾਂ ਦੀ।
ਹਾਂ, ਖਿੱਚਦੇ ਵਿੱਚੇ ਵਿੱਚ ਫੋਟੋ ਖਿੱਚ। ਇਹ ਲੈ
ਤੁਸੀਂ ਕਿੱਦੋਂ?
ਹੈਂ, ਲੈ ਮੈਂ ਫੋਟੋ ਖਿੱਚ ਦਿੰਦਾ ਯਾਰ। ਲੈ ਇਹ ਆਪਣੇ ਵਿਆਹ ਦਾ ਚਾਅ ਹੁੰਦਾ।
ਹੂੰ
ਇਹ ਦੂਰ ਜਾਣਾ ਪੈਣਾ, ਇਹ ਖੜ ਜਾ ਹੁਣ। ਇਹ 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 ਲੈ ਭਾਈ। ਹਾਂ, ਇਹ ਤਾਂ ਇੰਨਾ ਚਾਅ ਏ, ਠੀਕ ਨੀ?
ਮੈਂ ਠੀਕ ਲੈ ਜੀ ਵੀ ਖਿੱਚ ਦੋ। ਦੇਖੋ ਵੀ ਮੇਰੇ ਕੀ ਨਹੀਂ ਮਿਲੋ।
ਹਾਂ ਹਾਂ, ਚਾਅ ਹੈ ਭਾਈ, ਇਹ ਵਿਆਹ ਦਾ ਚਾਅ ਹੁੰਦਾ।
ਚਲੋ ਵੀ ਯਾਰ।
ਫੋਟੋ ਫੋਟੋ ਤਾਂ ਜ਼ਰੂਰ ਖਿਚਾਉਣੀ ਚਾਹੀਦੀ ਵਿਆਹ ਦੇ ਵਿੱਚ, ਠੀਕ ਨੀ?
ਹੂੰ
ਲੈ ਰਿਸ਼ਤੇਦਾਰ ਵੀ ਭਾਈ ਬੈਠੇ ਆ, ਕਹਿੰਦੀ ਚਾਹ ਨਾ ਪਾਣੀ ਘਰ ਦੇ ਵਿੱਚ।
ਹੂੰ
ਹੁਣ ਵਿਆਹ ਤੇ ਆਏ ਵੇ, ਹੁਣ ਚਾਹ ਪਾਣੀ ਤਾਂ ਅਸੀਂ ਇਕੱਠੇ ਪੀਣਾ ਹੈ।
ਸਹੀ ਗੱਲ ਆ। ਤਾਂ ਹੈ ਹੀ ਆ।
ਨਹੀਂ, ਇਹ ਤਾਂ ਜ਼ਰੂਰੀ ਹੈ, ਰਿਸ਼ਤੇਦਾਰਾਂ ਨੂੰ ਪੁੱਛਣਾ ਵੀ ਜ਼ਰੂਰੀ ਹੈ।
ਹਾਂਜੀ ਹਾਂ
ਪਰ ਹੁਣ ਜਿੱਥੇ ਜਾ ਰਹੇ ਸਾਰੀ ਫੈਮਿਲੀ ਇਕੱਠੀ ਹੋ ਕੇ, ਉੱਥੇ ਫਿਰ ਹੁਣ ਆਪਾਂ ਨੇ ਸਾਰਿਆਂ ਨੇ ਚਾਹ ਪੀਣੀ ਹੈ।
ਹਾਂਜੀ ਹਾਂਜੀ। ਆਰੋ ਫਿਰ ਬਟਨਾ ਲੱਗਦਾ ਬਾਈ।
ਹਾਂ ਹਾਂ, ਬਟਨਾ ਲੱਗ ਰਿਹਾ। ਚਲੋ ਭਾਈ ਸਾਰੇ ਤੁਰੋ ਤੁਰੋ।
ਚਲੋ ਬਈ ਚਲੋ।
ਆ ਦੀਦੀ ਕਹਿੰਦੇ, ਇਹ
ਇੱਥੇ ਪਿਆ ਇੱਧਰ ਮੈਂ
ਕੋਈ
ਦੀਦੀ ਕਹਿੰਦੇ ਜਦ ਅਸੀਂ ਐ ਬਟਣਾ ਲੱਗਦਾ ਤਾਂ
ਲੈ
ਕੋਈ ਨਹੀਂ, ਫੇਰ ਕਿਆ ਹੋ ਗਿਆ। ਚਲੋ ਬਈ
ਚਲੋ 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 ਚਲੋ, ਆ ਬਲੀ ਜਾਂਦੇ, ਚਲੋ ਚਲੋ।
ਚਲੋ ਚਲੋ, ਬਾ ਬਹੁਤ ਹੈ, ਬਲੀ ਜਾਣ ਦੇ। ਲੈ ਠੀਕ ਆ, ਚਲੋ ਬਈ।
ਲੋ ਭਾਈ, ਠੀਕ ਹੈ, ਚਲੋ ਚਲੋ। ਲਾ ਦਿੰਦਾ ਹੀ ਲਾ ਦੇਣਾ, ਤੁਸੀਂ ਚੱਲੋ, ਤੁਸੀਂ ਚਲੋ, ਅਸੀਂ ਆਹ ਸਾਰਾ ਕੰਮ ਨਿਬੇੜ।
ਹੂੰ ਤੇ ਤੁਸੀਂ ਫਿਰ ਸਾਰੇ ਪੁੱਛ ਰਹੇ ਸੀਗੇ ਵਿਆਹ ਕਿਹਦਾ, ਵਿਆਹ ਕਿਹਦਾ। ਵਿਆਹ ਹੈਗਾ ਮੇਰੇ ਭਾਈ ਦਾ, ਚਾਚਾ ਜੀ ਦੇ ਹਾਂ
ਮੇਰੇ ਭਾਈ ਭਤੀਜੇ ਦਾ, ਜਗਤ ਮਾਸੜ, ਤੁਸੀਂ ਬਲੌਗ ਦੇਖਦੇ ਰਾਜੂ ਬਾਈ ਦੇ ਮੁੰਡੇ ਦਾ, ਇਹ ਵੀ ਮੇਰਾ ਭਤੀਜਾ ਲੱਗਦਾ।
ਮੁੰਡੇ ਦਾ। ਹੂੰ ਹਾਂ
ਦਿਲ ਤੇ ਪਿਆਰ ਆ ਭਾਈ ਸਾਰੇ ਭਤੀਜਿਆਂ ਨੂੰ, ਠੀਕ ਨੀ? ਸਾਰੇ ਖੁਸ਼ ਰਹੇ ਬੱਚੇ, ਠੀਕ ਨੀ?
ਹਾਂਜੀ, ਉਹ ਥੋੜਾ ਹਲੇ ਵੀਡੀਓ ਚ ਆਉਣ ਨੂੰ।
ਕੈਨੇਡਾ ਤੇ ਆਇਆ ਭਾਈ ਉਹ।
ਹਾਂਜੀ
ਚਲੋ ਹਰੇਕ ਦੀ ਆਪਣੀ ਆਪਣੀ ਥਿੰਕਿੰਗ ਹੁੰਦੀ ਹੈ।
ਹਾਂਜੀ
ਕੋਈ ਆ ਵੀ ਭਾਈ ਭਤੀਜਾ ਏ, ਇਹ ਵੀ ਭਾਈ ਭਤੀਜਾ ਪ੍ਰਿਤਪਾਲ ਬਾਈ ਦਾ ਲੜਕਾ।
ਹਾਂਜੀ, ਆਇਆ ਬਾਈ। ਸਤਿ ਸ਼੍ਰੀ ਅਕਾਲ ਜੀ। ਉਹ ਸਾਡਾ ਮੁੰਡਾ ਲੰਘ ਗਿਆ।
ਪਰ ਮੈਂ ਬਾਈ ਦੇਖ ਲਓ ਵੀ ਨਾ ਦੋਹਾਂ ਤੇ ਨੀਵਾਂ ਰਹਿ ਗਿਆ ਹੈ।
ਹੂੰ ਕੋਈ ਨਹੀਂ, ਇਹ ਲੈ ਕੋਈ ਨਹੀਂ।
ਚਲੋ ਨਿਆਣੇ ਭਾਈ ਬੜੇ ਹੀ ਚਾਹੀਦੇ ਆ, ਖੁਸ਼ੀਆਂ ਚਾਹੀਦੀਆਂ। ਸਾਡੇ ਭਤੀਜੇ ਦਾ ਭਾਈ ਸਿਮਰਨ, ਰਾਜੂ ਬਾਈ ਦਾ ਮੁੰਡਾ, ਸਾਡੇ ਮਹਿਕ ਦਾ ਭਾਈ, ਉਹਦਾ ਵਿਆਹ ਹੈ ਭਾਈ।
ਹਾਂਜੀ ਹਾਂਜੀ ਭਾਈ ਇਹਦਾ ਵੀ, ਇਹ ਇਹਦਾ ਵੀ ਭਾਈ।
ਸਾਰੇ ਜਿੰਨੇ ਵੀ ਕਮੈਂਟਾਂ 'ਚ ਪੁੱਛਦੇ ਆ, ਲੈ ਭਾਈ ਇਹਦਾ ਵੀ ਭਾਈ ਹੈ।
ਬਮ ਬਮੂ ਕਿਹਦਾ ਵਿਆਹ? ਤੇਰੇ ਭਾਈ ਦਾ? ਦੱਸ ਕਿਆ ਮੇਰੇ ਭਾਈ ਦਾ ਵਿਆਹ ਹੈ?
ਹਾਂ
ਮੇਰੇ ਭਾਈ ਵੱਡਾ ਬਾਬਾ।
ਆ ਮੇਰੇ ਭਾਈ ਦਾ ਵਿਆਹ ਮੈਨੂੰ ਗੋਡੇ ਗੋਡੇ ਚ ਆਇਆ ਕਿਤੇ ਐ ਨਾ ਕੁਹਾਲੀ ਪੰਮੂ ਤੇ।
ਅੱਛਾ ਹੈ।
ਹਾਂ,
ਹੂੰ ਉਹ ਵੀ ਲੈ ਵੀ ਬਾਲਦੀ ਵੀ ਲਾਈਟਾਂ ਲੂਟਾਂ ਬਾਲਦੀ ਹੈ।
ਬਾਲ ਦੇ ਬਾਲ ਦੇ ਆ ਜਾਗੋ ਆਉਣੀ ਆ।
ਜਾਗੋ ਆਉਣੀ ਉਰੇ। ਲਓ ਵੀ ਹੋਰ ਚਲੋ ਜੀ ਚਲੋ ਉਧਰ ਚੱਲੀਏ।
ਚੱਲੀਏ ਫਿਰ ਮੈਂ ਚੱਕਣਾ। ਚਲੋ
ਤੇ ਉਰੇ ਜਾਗੋ ਵੀ ਆਉਣੀ ਆਪਣੀ। ਵਿਹੜਾ ਸੀ ਸਾਫ ਸੂਫ ਕਰਕੇ ਐਨ ਖਾਲੀ ਕਰਤਾ।
ਇਹ ਦੇਖਾਂਗੇ ਆਪਾਂ। ਆ ਜਾਓ, ਆ ਜਾਓ ਪੁੱਤਰੋ, ਆ ਜਾਓ ਆ ਜਾਓ ਆ ਜਾਓ ਆ ਜਾਓ
ਲਾਈਟਾਂ ਚੱਲ ਬਾਅਦ ਚੋਂ ਦੇਖਾਂਗੇ ਯਾਰ। ਮੇਰੀ ਤਾਂ ਲਾਈਟਾਂ ਖਰਾਬ ਕਰਤੀਆਂ ਉਹਨੇ ਨੇਰੀ ਨੇ ਲੜੀਆਂ।
ਹੈਂ, ਕੋਈ ਨਹੀਂ,
ਹੂੰ ਮੈਂ ਦੋਵੇਂ ਹੀ ਬਾਲਤੀਆਂ ਫਿਰ।
ਚਲੋ
ਚਲੋ ਬਈ ਚਲੋ, ਇੱਧਰ ਮਨਾਉਂਦੇ ਚਾਚਾ ਜੀ ਹਰਾਣਾ ਤੁਹਾਨੂੰ ਨੂੰ। ਲਓ ਜੀ, ਹਾਂਜੀ ਹੋ ਗਈ।
ਭਾਈ ਲਿਆ ਢੋਲ ਲਿਆ ਆਪਣਾ, ਆ ਜਾ।
ਹਾਂਜੀ,
ਰੈਡੀ ਆ ਭਾਈ।
ਰੈਡੀ ਹੈ ਜੀ, ਬਟਨੇ ਦਾ ਕੰਮ ਚੱਲ ਰਿਹਾ।
ਹੂੰ, ਬੜੇ ਹੋ ਕੇ ਕੱਢ ਕੇ ਲੈ ਕੇ ਆਏ। ਹਾਂਜੀ
ਚਲੋ ਸ਼ਗਨ ਜ਼ਰੂਰੀ ਹੈ ਤੇ ਸ਼ਗਨਾਂ ਦੇ
ਇਹ ਤਾਂ
ਚਲੋ ਜੀ ਚਲੋ। ਤਾਂ ਲਾਇਆ ਤੁਸੀਂ?
ਉਹ ਤੁਸੀਂ ਪਾਇਆ ਮੇਰੇ ਨਾਲ ਦਾ ਵੀ।
ਕਿਆ
ਹੂੰ ਬਟਨਾ।
ਬਟਣਾ ਹੀ ਬਟਣਾ ਹੈ ਯਾਰ, ਜਾਂ ਉਰੇ ਜਿਹੜਾ ਪਹੁੰਚ ਗਿਆ ਬਟਣਾ ਲੱਗ ਗਿਆ ਠੇਕੇਦਾਰ ਕਿ ਨਹੀਂ, ਇਹ ਤਾਂ ਇੱਕ ਰਿਵਾਜ ਹੈ।
ਹੂੰ ਹੂੰ
ਮੁੱਛ ਖੜੀ ਹੋਣੀ ਚਾਹੀਦੀ ਹੈ।
ਲਓ ਜੀ
ਤੇ ਬਾਈ ਮਾੜਾ ਜਿਹਾ ਦੇਂ ਗੇੜਾ ਇੱਕ, ਮਾੜਾ ਜਿਹਾ
ਢੋਲੀ ਨੇ ਇੱਕ ਪਾਸੋਂ ਪਤਾ ਪਾ ਲਿਆ।
ਵਜਾਈ ਫਿਰ।
ਵਜਾ ਦੇ, ਇੱਕ ਮਿੰਟ ਵਜਾ ਦੇ। ਮੈਂ ਇੱਕ ਧਿਆਨ ਤੇਰੇ ਵੱਲ ਲਿਆ ਮੈਂ ਉਹਨਾਂ ਦਾ ਨਾ, ਮੈਂ ਇੱਥੇ ਨੂੰ ਖੜਦਾ ਬੜਾ ਮਾੜੇ ਮਾੜਾ ਦੇ ਦੇ ਗੇੜਾ ਜਿਹਾ, ਮਾੜਾ ਜਿਹਾ ਪਤਾ ਲੱਗ ਜਾਵੇ ਵੀ ਇੱਧਰ ਕਿਆ ਹੋ ਗਿਆ।
ਹਾਂ ਹੂੰ
ਨਹੀਂ ਮਾੜਾ ਜਿਹਾ ਖੜਕਾ ਦੇ,
ਚਲੋ ਜੀ ਖੇਡ।
ਮਾੜੇ ਖੜਕਾ ਕੇ ਰੱਖੀਏ ਬੰਦੇ ਨੂੰ ਵੀ ਕੈਮਰਾ ਹੋਣਗੇ।
ਹਾਂਜੀ ਲਓ ਜੀ, ਸਾਡੀ ਛੋਟੀ ਗੁੜੀਆ।
ਬਸ ਠੀਕ ਆ, ਨਾ ਠੰਡ ਲੱਗੇ ਨਾ ਹਵਾ।
ਹਾਂ ਉਹ ਪੈਂਟ ਕੋਟ ਦਾ ਪਾਇਆ ਨਹੀਂ ਮੈਂ।
ਹੂੰ
ਲੈ।
ਪੈਂਟ ਕੋਟ ਆ ਇਹਦੇ ਬੜਾ, ਹੁਣ ਕੋਟ ਕਿੱਡਾ ਤੇ ਹੋਊਗਾ? ਕਿਆ ਮੈਨੂੰ ਪੁੱਛ ਗਿਆ ਵੀਰੇ ਨੂੰ, ਪੁੱਛਦਾ ਆਪਣੇ ਨੂੰ, ਇਹਦੇ ਬੜਾ ਕੋਟ ਕਿੱਥੇ ਤੇ ਹੋਊਗਾ?
ਵੱਡਾ ਕੋਟ ਹੈ
ਇਟਲੀ ਤੇ ਆਇਆ ਵਾ, ਮਾਸੀ ਲੈ ਕੇ ਆਈ ਮੇਰੀ, ਦੱਸ ਦੇ ਇਹਨੂੰ।
ਹੈ। ਉਹ ਵੀ ਇੱਧਰ ਬਟਨਾਂ ਲੱਗ ਰਿਹਾ ਤੇ ਜਾਗੋ ਦੀ ਵੀ ਤਿਆਰੀ ਪੂਰੀ ਸਾਡੀ। ਲੋ ਬਈ ਅਮਨੇਚਰਾਂ ਦੇ ਘਰਾਂ ਪਹੁੰਚ ਗਏ ਤੇ ਜਾਗੋ ਚੱਲਦੀ ਨਾਲ ਦੇ ਘਰਾਂ, ਤੇ ਹੁਣ ਜਾਗੋ ਆਉਣੀ ਇੱਧਰ ਸਿੱਧੀ। ਆ ਗਈ ਬਈ, ਆ ਗਈ ਜਾਗੋ। ਸਾਡੇ ਚਾਰੇ ਕੰਮ ਘਰਾਂ ਜਾਗੋ ਘੁੰਮਣੀ ਆ। ਆਇਓ ਜੀ ਆਇਓ।
ਮੇਰੇ ਵੀਰ ਸਿਮਰਨ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ। ਸੋ ਚਾਚਾ ਤੇ ਚਾਚੀ ਜੀ ਲਈ ਬੋਲੀ ਪਾਉਣ ਲੱਗੇ ਆ ਜੀ। ਉਹ ਹਰਿਆ ਹਰਿਆ ਘਾਹ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ। ਕਿਆ ਬਾਤ ਹੈ। ਹਰਿਆ ਹਰਿਆ ਘਾਹ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ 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 ਮੁੰਡੇ ਦੀ ਚਾਚੀ ਨੂੰ। ਉਹ ਖੜਿਆ ਖੜਾ ਨਾ ਕਰਿਆ ਕਰਨੀ ਦਿਲ ਤੇਰੇ ਨਾਲ ਨੀ, ਖੜਾ ਤੇਰੇ ਕੰਡੇ ਮਾਂਜੂ, ਹਰਾ ਤੇਰੇ ਕੰਡੇ ਮਾਂਜੂ, ਰੋਟੀ ਦਊ ਪਕਾ ਕੇ ਸਾਡੀ ਧੀ। ਪਿੱਛੇ ਚਾਚਾ ਜੀ ਨੇ ਕੁੜਤਾ ਬਹੁਤ ਸੋਹਣਾ ਪਾਇਆ ਹੋਇਆ। ਚਾਚਾ ਜੀ, ਚਾਚਾ ਜੀ, ਮੈਂ ਕਿਹਾ ਕੁੜਤਾ ਬਹੁਤ ਸੋਹਣਾ ਪਾਇਆ ਹੋਇਆ। ਸੋ ਚਾਚਾ ਜੀ ਦੇ ਕੁੜਤੇ ਤੇ ਬੋਲੀ ਪਾਉਣ ਲੱਗੇ ਆ ਜੀ। ਉਹ ਬੇੜੇ 'ਚ ਖੜਾਵਾਂ ਤੇਰੀ ਥਾਰ ਵੇ ਮੈਂ ਮੁੰਡਿਆ, ਬੇੜੇ 'ਚ ਖੜਾਵਾਂ ਤੇਰੀ ਥਾਰ ਵੇ ਮੈਂ ਮੁੰਡਿਆ, ਬੇੜੇ 'ਚ ਖੜਾਵਾਂ ਤੇਰੀ ਥਾਰ ਵੇ ਮੈਂ ਮੁੰਡਿਆ, ਬੇੜੇ 'ਚ ਖੜਾਵਾਂ ਤੇਰੀ ਥਾਰ ਵੇ ਮੁੰਡਿਆ, ਐਡੀ 'ਚ ਖੜਾਵਾਂ ਤੇਰਾ ਯਾਮਾ ਮੁੰਡਿਆ, ਉਹ ਤੈਨੂੰ ਚਾਚੇ ਦਾ ਏ ਕੁੜਤਾ ਪਜਾਮਾ ਮੁੰਡਿਆ, ਤੈਨੂੰ ਚਾਚੇ ਦਾ ਏ ਕੁੜਤਾ ਪਜਾਮਾ ਮੁੰਡਿਆ, ਹਰਿਆ ਹਰਿਆ ਆ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ। ਹਰਿਆ ਹਰਿਆ ਕਾ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਚਾਚੀ ਨੂੰ। ਉਹ ਚਾਚਾ ਤੇ ਚਾਚੀ ਜੀ ਲਈ ਬੋਲੀ ਪਾਉਣ ਲੱਗੇ ਆ ਜੀ। ਕਿਆ ਬਾਤ ਹੈ। ਮੂਵੀ ਵਾਲੇ ਵੀਰ ਮੜੀ ਜੀ ਚਾਚਾ ਤੇ ਚਾਚੀ ਜੀ ਦੀ ਵੀਡੀਓ ਬਣਾ ਲਈ। ਸੋ ਚਾਚਾ ਤੇ ਚਾਚੀ ਜੀ ਲਈ ਬੋਲੀ ਪਾਉਣ ਲੱਗੇ ਆ ਜੀ। ਉਹ ਤੇਰੇ ਮਾਰੇ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ, ਤੇਰੇ ਮਾਰੇ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ, ਤੇਰੇ ਮਾਰੇ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ। ਪੈਣੀ ਆ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਲੱਗੇ ਸਾਰੇ ਮੈਨੂੰ ਜੱਗ ਵਰਗਾ।
ਗਿੱਧੇ ਦੇ ਵਿੱਚ ਚਾਚਾ ਆਇਆ, ਗਿੱਧੇ ਦੇ ਵਿੱਚ ਚਾਚਾ ਆਇਆ, ਗਿੱਧੇ ਦੇ ਵਿੱਚ ਚਾਚਾ ਆਇਆ, ਗਿੱਧੇ ਦੇ ਵਿੱਚ ਚਾਚਾ ਆਇਆ। ਉਹ ਕੱਪੜੇ ਪਾ ਕੇ ਚਿੱਟੇ, ਉੱਥੇ ਬੜੇ ਰੁਪਈਏ ਸਿੱਟੇ, ਉੱਥੇ
ਫੋਟੋ 'ਚ ਬੁਲਾ ਲੈ ਉਹਨੇ, ਫੋਟੋ 'ਚ ਬੁਲਾ ਲੈਣਾ ਉਹ ਵੀ।
ਉਹ ਚਾਬੀ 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 ਗਿੱਧਾ ਤਾਂ ਪਾਈਏ ਨੱਚੇ ਮੁੰਡੇ ਦੀ।
ਲੋ ਭਾਈ, ਚੱਲਦਾ ਪੂਰਾ ਕੰਮ ਐਨ ਐਨ ਭਾਈ। ਡੀਜੇ ਵੀ ਪੱਕਿਆ ਪਿਆ ਅੰਦਰ, ਸਾਰਾ ਹੀ ਕੰਮ ਬਾਈ। ਇੱਧਰ ਆਤਿਸ਼ਬਾਜ਼ੀ, ਇਹ ਹੈ ਭਾਈ ਖੁਸ਼ੀਆਂ ਦਾ ਚਾਅ। ਚਲੋ ਮਹਾਰਾਜ ਸਾਰਿਆਂ ਨੂੰ ਲਿਆਵੇ ਇਹ ਦਿਨ। ਲੋ ਭਾਈ, ਐਨ ਚੱਲਦੀ ਆਤਿਸ਼ਬਾਜ਼ੀ ਭਾਈ। ਬਾਕੀ ਭਾਈ ਡੀਜੇ ਪਰ ਵੀ ਧਮਾਲ ਪਾਈ ਵੀ ਹੈ, ਵਧੀਆ ਦ੍ਰਿਸ਼ ਬਣਿਆ ਹੋਇਆ ਨਾ। ਚਲੋ ਲੋ ਭਾਈ।